ਆਰਥਿਕ ਘਾਟੇ ਦੇ ਚਲਦੇ ਜਿੱਥੇ ਕਈ ਕਿਸਾਨਾਂ ਵੱਲੋਂ ਮੌਤ ਨੂੰ ਗਲੇ ਲਗਾਇਆ ਜਾ ਰਿਹਾ ਹੈ, ਉੱਥੇ ਕੁਝ ਕਿਸਾਨ ਅਜਿਹੇ ਵੀ ਨੇ ਜੋ ਸਹੀ ਸਮਝ ਤੇ ਖੇਤੀ ਨਿਯਮਾਂ ਦੀ ਪਾਲਣਾ ਕਰਦੇ ਹੋਏ ਚੰਗਾ ਮੁਨਾਫਾ ਕਮਾ ਰਹੇ ਨੇ, ਜਿਸ ਦੀ ਮਿਸਾਲ ਹੈ ਸੰਗਰੂਰ ਦੇ ਛੋਟੇ ਜਿਹੇ ਪਿੰਡ ਨਾਗਰਾ ਦੇ ਕੁਲਵਿੰਦਰ ਸਿੰਘ ਦੀ, ਜਿਨ੍ਹਾਂ ਨੇ ਖੇਤੀ ਰਾਹੀਂ ਕੌਮੀ ਪੱਧਰ ਤੇ ਆਪਣੀ ਪਹਿਚਾਣ ਬਣਾਈ ਹੈ। ਆਮ ਤੌਰ ਤੇ ਕਣਕ ਦੀ ਫਸਲ ਤੋਂ ਵੀਹ ਇੱਕੀ ਕੁਇੰਟਲ ਤੱਕ ਝਾੜ ਨਿਕਲਦਾ ਹੈ, ਉੱਥੇ ਹੀ ਆਰਗੈਨਿਕ ਖਾਦ ਦਾ ਇਸਤੇਮਾਲ ਕਰਕੇ ਕੁਲਵਿੰਦਰ ਦੀ ਆਪਣੀ ਫਸਲ ਚੋਂ ਛੱਬੀ ਕੁਇੰਟਲ ਤੱਕ ਝਾੜ ਨਿਕਲਿਆ, ਜਿਸ ਨੂੰ ਦੇਖਦਿਆਂ ਉਸ ਨੂੰ ਕੌਮੀ ਤੇ ਸੂਬਾ ਪੱਧਰ ਤੇ ਸਨਮਾਨਿਤ ਵੀ ਕੀਤਾ ਗਿਆ। ਕੁਲਵਿੰਦਰ ਦਾ ਮੰਨਣਾ ਹੈ ਕਿ ਕਿਸਾਨਾਂ ਨੂੰ ਸਹਾਇਕ ਧੰਦਾ ਜ਼ਰੂਰ ਸ਼ੁਰੂ ਕਰਨਾ ਚਾਹੀਦਾ ਹੈ।
ਸਾਢੇ ਛੱਬੀ ਕੁਆਂਟਲ ਝਾੜ ਨਿਕਲਿਆ ਜੀ, ਆਪਣਾ ਰਿਕਾਰਡ ਪੂਰਾ ਕਾਇਮ ਸੀ। ਅੰਕੜਾ ਵਿਭਾਗ ਨੇ, ਪੀ ਏ ਯੂ ਵਾਲਿਆਂ ਨੇ ਵੀ, ਸਾਰਿਆਂ ਨੇ ਆ ਕੇ ਰਿਸਰਚ ਕਰੀ ਜੀ, ਦੇਖਿਆ। ਮਿਹਨਤ ਕਰੋ, ਖੇਤੀ ਕਰੋ ਜੀ, ਖਰਚੇ ਘਟਾਓ, ਸਭ ਤੋਂ ਵੱਡੀ ਗੱਲ ਹੈ। ਆਪ ਮਿਹਨਤ ਕਰੋ ਜਿੰਨੀ ਹੁੰਦੀ ਆ। ਕਾਹਨੂੰ ਖੁਦਕਸ਼ੀਆਂ ਦੀ ਕੀ ਲੋੜ ਹੈ ਜੀ? ਡੰਗਰ ਪਸ਼ੂ ਰੱਖੋ, ਨਾਲ ਖੇਤੀ ਦੇ ਸਹਾਇਕ ਧੰਦਾ ਜ਼ਰੂਰੀ ਆ।
ਉਧਰ ਦੂਸਰੇ ਕਿਸਾਨਾਂ ਲਈ ਮਿਸਾਲ ਬਣੇ ਕੁਲਵਿੰਦਰ ਦੇ ਇਸ ਕਿਸਾਨੀ ਦੇ ਢੰਗ ਨੂੰ ਉਹਨਾਂ ਦੇ ਸਾਥੀ ਵੀ ਮੰਨਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਪੈਸਿਆਂ ਦੀ ਬਚਤ ਹੁੰਦੀ ਹੈ।
ਉਸ ਤੋਂ ਬਾਅਦ ਇਹ ਜ਼ਹਿਰਾਂ ਮੁਕਤ ਆਪਣਾ ਉਗਾਉਣ ਦੀ ਇਹਨੇ ਸੋਚਿਆ ਵੀ ਇਹ ਵੀ ਬਹੁਤ ਵਧੀਆ ਚੀਜ਼ ਹੈ, ਆਪਾਂ ਜ਼ਹਿਰਾਂ ਨਾਲ ਇਹਦੇ ਬਿਮਾਰੀਆਂ ਫੈਲਦੀਆਂ ਨੇ। ਸਪਰੇਅ ਕਰਦੇ ਹਾਂ ਲੱਸੀ 'ਚ ਪਾ ਕੇ ਜਾਂ ਦੂਸਰਾ ਗੋਬਰ, ਦੂਈ ਆਪਣੀ ਆਰਗੈਨਿਕ ਖਾਦ ਜਿਹੜੀ ਗੰਡੋਇਆਂ ਦੀ ਆ, ਉਹ ਆਪ ਖੁਦ ਤਿਆਰ ਕਰਦਾ। ਇਸ ਤਰ੍ਹਾਂ ਉਹਦਾ ਜਿਹੜਾ ਖਾਣ ਪੀਣ ਦਾ ਆਪਣਾ ਟੇਸਟ ਹੈਗਾ, ਉਹ ਵੀ ਬਹੁਤ ਵਧੀਆ ਹੁੰਦਾ, ਦੂਸ ਬਿਮਾਰੀਆਂ ਤੋਂ ਰਹਿਤ। ਇਸ ਕਰਕੇ ਇਹਨੂੰ ਇੱਧਰ ਪ੍ਰੇਰਨਾ ਮਿਲੀ ਜੀ।
ਕੁਲਵਿੰਦਰ ਵੱਲੋਂ ਕੀਤੀ ਜਾ ਰਹੀ ਅਜਿਹੀ ਫਸਲ ਕਿਸਾਨੀ ਤੋਂ ਜਿੱਥੇ ਦੂਸਰੇ ਕਿਸਾਨਾਂ ਨੂੰ ਪ੍ਰੇਰਿਤ ਹੋਣ ਦੀ ਲੋੜ ਹੈ, ਉੱਥੇ ਹੀ ਕਿਸਾਨ ਆਪਣੇ ਆਰਥਿਕ ਹਾਲਾਤਾਂ ਨੂੰ ਸੁਧਾਰ ਵੀ ਸਕਦੇ ਨੇ। ਸੰਗਰੂਰ ਤੋਂ ਹਨੀ ਕੋਹਲੀ, Jagbani ਟੀਵੀ ਲਈ।